ਸੋ ਗੁਰਮੁਖ ਪਿਆਰੇ, ਇਸੇ ਤਰ੍ਹਾਂ ਬੈਠੇ ਰਹਿਣਾ ਹੈ ਤੇ ਗੁਰਬਾਣੀ ਗੁਰੂ ਆਪਾਂ ਨੂੰ ਸਮਝਾਉਣਾ ਕਰਦੇ ਆ। ਕਹਿੰਦੇ ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ। ਕਹਿੰਦੇ ਪਰਮਾਤਮਾ ਦੇ ਸਾਰੇ ਜਿੰਨੇ ਵੀ ਜੀਵ ਬਣੇ ਹੋਏ ਸਭ ਪਰਮਾਤਮਾ ਦੇ ਹੀ ਨੇ। ਤੇ ਕਹਿੰਦੇ ਇਹ ਤੈਨੂੰ ਹੀ ਪਰਮਾਤਮਾ ਤੇਰਾ ਨਾਮ ਹੀ ਜਪਦੇ ਨੇ ਤੇ ਪਰਮਾਤਮਾ ਸਾਡੇ ਵਿੱਚ ਹੋ ਕੇ ਹੀ ਆਪਣਾ ਨਾਮ ਆਪ ਜਪਾ ਆਪ ਜਪਦਾ ਕਹਿ ਲਓ, ਕਿਉਂਕਿ ਆਪਾਂ ਸਾਰੇ ਉਹਦੇ ਹੀ ਆ। ਤੇ ਕਹਿੰਦੇ ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰੇ ਤਿਨ ਰਾਮ ਰਤਨ ਪਾਇਆ। ਕਹਿੰਦੇ ਜਿਹੜੇ ਜੀਵ ਉੱਤੇ ਪਰਮਾਤਮਾ ਤੋਂ ਕਿਰਪਾ ਕਰਦਾ ਹੈ, ਕਹਿੰਦੇ ਉਹਨੂੰ ਨਾਮ ਰਤਨ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਆਪਣੇ ਅੰਦਰ ਗੁਪਤ ਹੈ ਉਹਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਗੁਰਮੁਖ ਲਾਧਾ ਮਨਮੁਖ ਗਵਾਇਆ। ਕਹਿੰਦੇ ਗੁਰਮੁਖ ਬਣ ਕੇ ਸੇਵਾ ਸਿਮਰਨ ਕਰਕੇ ਆਪਾਂ ਨੂੰ ਉਹ ਨਾਮ ਰਤਨ ਲੱਭ ਗਿਆ। ਮਨਮੁਖ ਗਵਾਇਆ, ਜਦੋਂ ਆਪਾਂ ਮਨਮੁਖ ਬਣ ਜਾਂਦੇ ਹਾਂ, ਆਪਣੀ ਮਨ ਦੀ ਮੱਤ ਦੁਆਰਾ ਚੱਲਦੇ ਹਾਂ, ਆਪਾਂ ਕਰਮ ਕਾਂਡਾਂ ਵਿੱਚ ਹੋ ਕੇ ਚੱਲਦੇ ਹਾਂ, ਆਪਾਂ ਕਾਮੀ, ਕ੍ਰੋਧੀ, ਲੋਭੀ, ਮੋਹੀ, ਹੰਕਾਰੀ ਹੋ ਕੇ ਚੱਲਦੇ ਹਾਂ, ਸਾਡਾ ਮਨ, ਤੇ ਫਿਰ ਸਾਡੇ ਕੋਲੋਂ ਨਾਮ ਰਤਨ ਜਿਹੜਾ ਆ ਦੂਰ ਚਲਾ ਜਾਂਦਾ। ਆਪਾਂ ਨਾਮ ਰਤਨ ਨਹੀਂ ਲੱਭ ਪਾਉਂਦੇ ਕਿਉਂਕਿ ਸਾਡਾ ਮਨ ਬਹੁਤ ਜ਼ਿਆਦਾ ਵਿਚਾਰਾਂ 'ਚ ਫਸਿਆ ਰਹਿ ਜਾਂਦਾ। ਕਹਿੰਦੇ ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਹੇ ਪਰਮਾਤਮਾ, ਤੂੰ ਆਪ ਹੀ ਉਹਨਾਂ ਜੀਵਾਂ ਨੂੰ ਕਈਆਂ ਨੂੰ ਦੂਰ ਕਰ ਦਿੱਤਾ ਆਪਣੇ ਆਪ ਤੋਂ, ਕਈਆਂ ਨੂੰ ਆਪਣੇ ਨੇੜੇ ਲਿਆਂਦਾ, ਤੇ ਜਿਹਨਾਂ ਨੂੰ ਆਪਣੇ ਨੇੜੇ ਲਿਆਂਦਾ ਉਹਨਾਂ ਦੇ ਬਹੁਤ ਵੱਡੇ ਭਾਗ ਨੇ। ਉਹਨਾਂ ਦੇ ਕੋਲ ਚਾਂਸ ਹੈ ਕਿ ਉਹ ਚੁਰਾਸੀ ਲੱਖ ਜੂਨ ਦੇ ਗੇੜੇ ਚੋਂ ਬਚ ਸਕਦੇ ਆ। ਜਿਹਨਾਂ ਨੂੰ ਦੂਰ ਕਰ ਦਿੱਤਾ ਉਹਨਾਂ ਕੋਲ ਚਾਂਸ ਨਹੀਂ ਹੈ ਕਿ ਉਹ ਬਚ ਸਕਣ। ਉਹ ਹੁਣ ਚੁਰਾਸੀ ਲੱਖ ਦੇ ਜੂਨ ਦੇ ਗੇੜੇ 'ਚ ਜਾਣਗੇ। ਜੇ ਅੰਤ ਸਮੇਂ ਤੱਕ ਵੀ ਪਰਮਾਤਮਾ ਨੇ ਉਹਨਾਂ ਨੂੰ ਨਾ ਨੇੜੇ ਲਿਆਂਦਾ ਆਪਣੇ, ਉਹਨਾਂ ਨੂੰ ਭੁਲਾਈ ਰੱਖਿਆ, ਫਿਰ ਉਹਨਾਂ ਨੂੰ ਚੁਰਾਸੀ ਲੱਖ ਜੂਨ ਦੇ ਗੇੜੇ ਜਾਣਾ ਪੈਣਾ। ਤੇ ਗੁਰਬਾਣੀ ਗੁਰੂ ਸਮਝਾਉਂਦੇ, ਕਹਿੰਦੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਕਹਿੰਦੇ ਹਰ ਸਰੀਰ ਦੇ ਵਿੱਚ ਪਰਮਾਤਮਾ ਹੀ ਬੋਲ ਰਿਹਾ, ਪਰਮਾਤਮਾ ਹੀ ਸੁਣ ਰਿਹਾ, ਪਰਮਾਤਮਾ ਹੀ ਦੇਖ ਰਿਹਾ, ਹਰ ਸਰੀਰ ਦੇ ਅੰਦਰ ਪਰਮਾਤਮਾ ਹੀ ਹੈ।
ਕਹਿੰਦੇ ਹਰ ਸਰੀਰ ਦੇ ਅੰਦਰ ਪਰਮਾਤਮਾ ਹੈ, ਉਹ ਤੋਂ ਬਿਨਾਂ ਕੋਈ ਨਹੀਂ ਹੈ। ਕਹਿੰਦੇ ਉਹ ਤੋਂ ਬਿਨਾਂ ਜੇ ਕੋਈ ਹੈ ਤਾਂ ਦੱਸ ਦਿਓ, ਕੋਈ ਨਹੀਂ ਹੈ। ਕਹਿੰਦੇ ਸਭ ਘਟ ਮੇਰੇ ਹਉ ਸਭਨਾ ਅੰਦਰ। ਇਹ ਅਕਾਲ ਪੁਰਖ ਦੀ ਬਾਣੀ ਹੈ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਬਾਣੀ ਹੈ, ਉਹ ਸਾਨੂੰ ਡਾਇਰੈਕਟ ਸਿੱਧਾ ਸਮਝਾਉਂਦੀ ਹੈ। ਕਹਿੰਦੇ ਹਰ ਇੱਕ ਸਰੀਰ ਮੇਰਾ ਹੈ, ਮੈਂ ਸਾਰੇ ਦੇ ਅੰਦਰ ਹਾਂ। ਕਹਿੰਦੇ ਜਿਸ ਹੈ ਖੁਆਰੀ ਤਿਸ ਕੌਣ ਕਹੈ। ਕਹਿੰਦੇ ਮੈਂ ਜਿਹਨੂੰ ਆਪਣੇ ਅੰਦਰ ਬੈਠਾ ਆਪਣੇ ਆਪ ਨੂੰ ਮਿਲਣ ਦਾ ਰਸਤਾ ਭੁਲਾ ਦੇਵਾਂ, ਉਹਨੂੰ ਮਾੜੇ ਵਿਸ਼ੇ ਵਿਕਾਰਾਂ ਵਿੱਚ ਲਾ ਦੇਵਾਂ, ਉਹਨੂੰ ਮਾੜੇ ਕਰਮ ਕਾਂਡਾਂ 'ਚ ਫਸਾ ਦੇਵਾਂ, ਉਹਨੂੰ ਕੋਈ ਸਮਝਾ ਨਹੀਂ ਸਕਦਾ। ਕਹਿੰਦੇ ਜੈਸੇ ਦਿਖਾਲਾ ਵਾਟੜੀ ਤਿਸੇ ਭੁਲਾਵੈ ਕੌਣ। ਕਹਿੰਦੇ ਜਿਹਦੇ ਅੰਦਰ ਮੈਂ ਬੈਠਾ ਆਪਣੇ ਆਪ ਨੂੰ ਮਿਲਣ ਦਾ ਰਸਤਾ ਸਮਝਾ ਦੇਵਾਂ, ਗੁਰਮੁਖ ਬਣਾ ਲਵਾਂ, ਕਹਿੰਦੇ ਉਹਨੂੰ ਕੋਈ ਜਿੱਡਾ ਵੱਡਾ ਮਰਜ਼ੀ ਗੁਰ ਮਨਮੁਖ ਹੋਵੇ, ਗੁਰਮੁਖ ਨੂੰ ਪਰਮਾਤਮਾ ਦੇ ਰਾਹ ਤੋਂ ਤੋੜ ਨਹੀਂ ਸਕਦਾ। ਗੁਰਮੁਖ ਅੰਦਰ ਵੀ ਮੈਂ ਹੀ ਬੈਠਾ, ਮਨਮੁਖ ਦੇ ਅੰਦਰ ਵੀ ਮੈਂ ਹੀ ਬੈਠਾ। ਕਹਿੰਦੇ ਜਿੱਡਾ ਵੱਡਾ ਮਰਜ਼ੀ ਮਨਮੁਖ ਹੋਵੇ, ਗੁਰਮੁਖ ਚਾਹਵੇ ਉਹਨੂੰ ਸਮਝਾਉਣਾ, ਉਹਨੂੰ ਸਮਝਾ ਨਹੀਂ ਸਕਦਾ, ਕਿਉਂਕਿ ਮੈਂ ਅੰਦਰ ਖੁਦ ਬੈਠਾ, ਮੈਂ ਉਹਨੂੰ ਆਪ ਭੁਲਾਇਆ ਹੋਇਆ। ਜਿੱਡਾ ਵੱਡਾ ਮਰਜ਼ੀ ਗੁਰਮੁਖ ਹੋਵੇ, ਉਹਨੂੰ ਕੋਈ ਮਨਮੁਖ ਕਵੇ ਕਿ ਮੈਂ ਇਹਨੂੰ ਮਨਮੁਖ ਬਣਾ ਦਿਆਂਗਾ, ਨਹੀਂ ਬਣਾ ਸਕਦਾ। ਕਹਿੰਦੇ ਮੈਂ ਅੰਦਰ ਮੈਂ ਆਪ ਬੈਠਾ, ਮੈਂ ਉਹਨੂੰ ਆਪ ਯਾਦ ਕਰਾਤਾ ਆਪਣੇ ਆਪ ਨੂੰ ਮਿਲਣ ਦਾ ਰਸਤਾ, ਮੈਂ ਉਹਨੂੰ ਦ੍ਰਿੜ ਕਰਾਇਆ ਆਪਣਾ ਨਾਮ, ਕਹਿੰਦੇ ਉਹਨੂੰ ਭੁਲਾ ਨਹੀਂ ਸਕਦਾ। ਕਹਿੰਦੇ ਜਿਸੈ ਭੁਲਾਈ ਪੰਧ ਸਿਰ, ਜਿਹਨੂੰ ਆਪਣੇ ਆਪ ਨੂੰ ਮਿਲਣ ਦਾ ਰਸਤਾ ਜਾਂ ਆਪਣੇ ਆਪ ਨੂੰ ਮਿਲਣ ਦੀ ਯਾਦ ਜਿਹੜੀ ਹੈ ਜਮਾਂ ਹੀ ਬਿਲਕੁਲ ਹੀ ਦੂਰ ਕਰ ਦੇਵੇ, ਤਿਸੇ ਜਣਾਵੈ ਕੌਣ। ਕਹਿੰਦੇ ਜਿਹਨੂੰ ਮੈਂ ਕਹਿੰਦੇ ਸਿਰੇ ਤੋਂ ਹੀ ਬਿਲਕੁਲ ਆਪਣੇ ਆਪ ਦੀ ਯਾਦ ਹੀ ਭੁਲਾ ਦੇਵਾਂ, ਉਹਨੂੰ ਕਾਲ ਦੇ ਵਾਸੀ ਕਰ ਦੇਵਾਂ, ਕਹਿੰਦੇ ਉਹਨੂੰ ਵੀ ਯਾਦ ਨਹੀਂ ਕੋਈ ਕਰਵਾ ਸਕਦਾ। ਤੇ ਜੇ ਪਰਮਾਤਮਾ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ ਹੈ, ਆਪਣੇ ਆਪ ਨੂੰ ਯਾਦ ਕਰਨ ਦਾ ਮੌਕਾ ਬਖਸ਼ਿਆ, ਮਤਲਬ ਕਿ ਪਰਮਾਤਮਾ ਸਾਨੂੰ ਬਖਸ਼ਣਾ ਚਾਹੁੰਦਾ। ਪਰਮਾਤਮਾ ਕਿਰਪਾ ਦੇ ਘਰ ਦੇ ਵਿੱਚ ਹੈ, ਸਾਨੂੰ ਬਖਸ਼ਣਾ ਚਾਹੁੰਦਾ, ਤਾਂ ਸਾਨੂੰ ਸੰਗਤ ਵਿੱਚ ਲਿਆ ਕੇ ਨਾਮ ਜਪਾ ਰਿਹਾ ਆਪਣੇ ਆਪ ਦਾ। ਨਹੀਂ ਤਾਂ ਸਾਨੂੰ ਵੀ ਬਾਹਰ ਵਿਸ਼ੇ ਵਿਕਾਰਾਂ ਵਿੱਚ ਲਗਾ ਸਕਦਾ ਸੀ। ਅਸੀਂ ਇਸ ਟਾਈਮ ਦੇ ਵਿੱਚ ਵੀ ਦੋ ਪੈਸੇ ਵੱਧ ਕਮਾ ਸਕਦੇ ਸੀ, ਸੌਂ ਸਕਦੇ ਸੀ, ਖਾ ਸਕਦੇ ਸੀ, ਪਰ ਪਰਮਾਤਮਾ ਨੇ ਆਪਣੇ ਅੰਦਰ ਸਾਰਿਆਂ ਅੰਦਰ ਖਿੱਚ ਇੱਕ ਪੈਦਾ ਕੀਤੀ ਕਿ ਨਹੀਂ, ਆਓ ਇਕੱਠੇ ਬੈਠੋ, ਨਾਮ ਜਪੋ। ਤਬ ਆਪਾਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਹਾਂ। ਇਹ ਪਰਮਾਤਮਾ ਸਾਨੂੰ ਆਪ ਜਪਾਉਣਾ ਚਾਹੁੰਦਾ।
ਇਹ ਸਾਰੇ ਦੇ ਅੰਦਰ ਪਰਮਾਤਮਾ ਦਾ ਖੇਡ ਹੀ ਚੱਲ ਰਿਹਾ ਤੇ ਉਹ ਬਹੁਤ ਜ਼ਿਆਦਾ ਵਿਸ਼ਾਲ ਹੈ, ਉਹਦੀ ਤਾਕਤ ਬਹੁਤ ਵੱਡੀ ਹੈ। ਤੇ ਜਦੋਂ ਆਪਾਂ ਪਰਮਾਤਮਾ ਸਿਮਰਨ ਕਰਦੇ ਹਾਂ, ਸਾਨੂੰ ਪਰਮਾਤਮਾ ਤੇ ਮਾਣ ਹੋਣਾ ਚਾਹੀਦਾ। ਇੱਕ ਹੁੰਦਾ ਹੰਕਾਰ, ਹੰਕਾਰ ਨਹੀਂ ਕਰਨਾ, ਮਾਣ ਕਰਨਾ। ਸਿਮਰਨ ਕਰਦੇ ਹਾਂ, ਕਿੰਨਾ ਸਿਮਰਨ ਕਰਦੇ ਹਾਂ, ਉਸ ਗੱਲ ਤੇ ਹੰਕਾਰ ਨਹੀਂ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ। ਜਿਵੇਂ ਬੱਚਾ ਹੁੰਦਾ, ਉਹਨੂੰ ਆਪਣੇ ਪਿਤਾ ਤੇ ਮਾਣ ਹੁੰਦਾ, ਆਪਣੇ ਮਾਤਾ ਤੇ ਮਾਣ ਹੁੰਦਾ, ਕੋਈ ਬਹੁਤ ਉੱਚੇ ਅਹੁਦੇ ਤੇ ਹੁੰਦੇ ਆ ਤੇ ਉਹਨੂੰ ਮਾਣ ਹੁੰਦਾ ਕਿ ਬਹੁਤ ਅੱਛੇ ਅਹੁਦੇ ਤੇ ਨੇ ਮੇਰੇ ਮਾਤਾ ਪਿਤਾ। ਉਹ ਹਰ ਇੱਕ ਨੂੰ ਦੱਸਦਾ, ਬੜੇ ਚਾਅ ਨਾਲ ਦੱਸਦਾ ਕਿ ਮੇਰੇ ਪਿਤਾ ਜੀ ਜਾਂ ਮੇਰੇ ਮਾਤਾ ਆਹ ਕੰਮ ਕਰਦੇ ਆ, ਬਹੁਤ ਚਾਅ ਨਾਲ ਦੱਸਦਾ, ਮੇਰੇ ਭੈਣ ਭਰਾ ਐਡੇ ਉੱਚੇ ਅਹੁਦੇ ਵਾਲੇ ਦੱਸਦਾ। ਤਾਂ ਆਪਾਂ ਜਿਹਨੂੰ ਜਪਦੇ ਹਾਂ ਅਕਾਲ ਪੁਰਖ ਨੂੰ, ਉਹ ਤਾਂ ਹੈ ਹੀ ਸਾਰੀ ਸ੍ਰਿਸ਼ਟੀ ਦਾ ਮਾਲਕ। ਉਹ ਕਿੰਨਾ ਸਰਬ ਸ਼ਕਤੀਮਾਨ ਆ, ਕਿੰਨੀਆਂ ਹਜ਼ਾਰਾਂ ਕਰੋੜਾਂ ਨਦੀਆਂ ਸੰਸਾਰ ਤੇ ਚੱਲ ਰਹੀਆਂ ਨੇ, ਸਾਰਿਆਂ ਦਾ ਵਹਿਣ ਵਹਿ ਵਹਿ ਰਿਹਾ, ਕਿੰਨੇ ਜੀਵ ਨੇ, ਕਿੰਨੀ ਬਨਸਪਤੀ ਖੜੀ ਆ, ਹਰ ਇੱਕ ਦੇ ਅੰਦਰ ਉਹੀ ਆ। ਕਿੰਨੀਆਂ ਹੋਰ ਧਰਤੀਆਂ ਨੇ, ਉਹਨਾਂ ਦੇ ਅੰਦਰ ਵੀ ਉਹੀ ਆ। ਆਪਣੇ ਸਰੀਰ ਦੇ ਅੰਦਰ ਵੀ ਉਹੀ, ਆਪਣੇ ਸਰੀਰ ਦੇ ਅੰਦਰ ਕਿੰਨੇ ਹੋਰ ਜੀਵ ਨੇ ਜਿਹਨਾਂ ਨੂੰ ਮਿਲਾ ਕੇ ਸਕਿਨ ਬਣੀ ਆਪਣੀ, ਉਹ ਆਪਣੇ ਅੰਦਰ ਵੀ ਉਹੀ ਆ। ਆਪਾਂ ਰੋਟੀ ਖਾ ਲੈਂਦੇ ਹਾਂ, ਰੋਟੀ ਖਾ ਕੇ ਜਦੋਂ ਆਪਣੇ ਪੇਟ ਵਿੱਚ ਜਾਂਦੀ ਤਾਂ ਅੰਦਰ ਜਾ ਕੇ ਉਹਨੇ ਇੰਤਜ਼ਾਮ ਕੀਤਾ ਹੋਇਆ ਪਚਾਉਣ ਦਾ, ਫਿਰ ਰੋਟੀ ਪਚਦੀ ਹੈ, ਫਿਰ ਜਾ ਕੇ ਬਲੱਡ ਬਣ ਕੇ ਫਿਰ ਆਪਣੇ ਸਰੀਰ 'ਚ ਚੱਲਦਾ। ਪਰਮਾਤਮਾ ਨੇ ਸਾਰਾ ਅੰਦਰ ਸਾਡੇ ਸਿਸਟਮ ਲਾਇਆ, ਕਿੰਨੇ ਕਿੰਨੇ ਮਹਿੰਗੇ ਸਾਡੇ ਅੰਦਰ ਔਰਗਨਸ ਰੱਖੇ ਹੋਏ ਆ, ਹਰ ਇੱਕ ਚੰਗੇ ਤਰੀਕੇ ਨਾਲ ਚੱਲ ਰਿਹਾ। ਪਰਮਾਤਮਾ ਧੰਨਵਾਦੀ ਆ, ਧੰਨਵਾਦ ਕਰਨਾ ਚਾਹੀਦਾ। ਸਾਰਾ ਕੁਛ ਖੇਡ ਉਹਦਾ ਚੱਲ ਰਿਹਾ। ਇਸ ਲਈ ਪਰਮਾਤਮਾ ਸਰਬ ਸ਼ਕਤੀਮਾਨ ਹੈ। ਜੇ ਆਪਾਂ ਉਹਨੂੰ ਮਿਲਣਾ ਚਾਹੁੰਦੇ ਹਾਂ ਤੇ ਇਸੇ ਤਰੀਕੇ ਨਾਲ ਸਾਨੂੰ ਸੰਗਤ ਵਿੱਚ ਚਾਅ ਨਾਲ ਆਉਣਾ ਪੈਣਾ।